ਹਾਂਜੀ ਪਿਆਰੇ ਵਿਦਿਆਰਥੀਓ, ਜੋ ਆਪਣਾ ਤੀਹ ਮਾਰਚ ਨੂੰ ਪੇਪਰ ਹੋਇਆ ਸੀਗਾ ਮੈਰੀਟੋਰੀਅਸ ਤੇ ਸਕੂਲ ਆਫ ਐਮੀਨੈਂਸ ਦਾ, ਜਿਹਦੇ ਵਿੱਚ ਆਪਾਂ ਪਹਿਲਾਂ ਗਿਆਰ੍ਹਵੀਂ ਸ਼੍ਰੇਣੀ ਦੇ ਜਿਹੜੇ ਵੱਖ-ਵੱਖ ਵਿਸ਼ੇ ਸੀਗੇ ਪੇਪਰ 'ਚ ਆਏ ਹੋਏ, ਉਹਨਾਂ ਦੀ ਉੱਤਰ ਕੁੰਜੀ ਕੀਤੀ ਸੀਗੀ ਹੱਲ। ਤੇ ਅੱਜ ਅਸੀਂ ਕਰਦੇ ਹਾਂ ਨੌਵੀਂ ਕਲਾਸ ਦੀ, ਜਿਹਦੇ ਵਿੱਚੋਂ ਆਪਣੇ ਕੋਲੇ ਹੈ ਸਾਇੰਸ ਦੇ ਸਵਾਲ ਨੇ ਤੀਹ, ਦਸ ਦਸ ਸਵਾਲ ਨੇ, ਦਸ ਰਸਾਇਣ ਵਿਗਿਆਨ ਦੇ, ਦਸ ਭੌਤਿਕ ਵਿਗਿਆਨ ਦੇ ਤੇ ਦਸ ਨੇ ਜਿਹਦੇ ਵਿੱਚ ਜੀਵ ਵਿਗਿਆਨ ਦੇ। ਆਓ ਆਪਾਂ ਸਭ ਤੋਂ ਪਹਿਲਾਂ ਪਹਿਲਾ ਸਵਾਲ ਕਰਦੇ ਹਾਂ। ਇਕਾਹਠ ਸਵਾਲ ਤੁਹਾਡੀ ਨਜ਼ਰ ਵੱਲ ਹੈ। ਇਕਾਹਠ ਕੀ ਕਹਿ ਰਿਹਾ ਜੀ? ਬਲਬ ਦਾ ਤੰਦਾ ਰੌਸ਼ਨੀ ਦਿੰਦਾ ਹੈ। ਬਲਬ ਦਾ ਤੰਦਾ ਰੌਸ਼ਨੀ ਦਿੰਦਾ ਹੈ, ਇਹ ਬਿਜਲੀ ਧਾਰਾ ਦੇ ਕਿਸ ਪ੍ਰਭਾਵ ਕਾਰਨ ਹੁੰਦਾ ਹੈ? ਲਓ ਜੀ, ਬਲਬ ਦਾ ਤੰਦਾ ਰੌਸ਼ਨੀ ਦਿੰਦਾ, ਇਹ ਬਿਜਲੀ ਧਾਰਾ ਦੇ ਫਿਰ ਕਿਹੜੇ ਪ੍ਰਭਾਵ ਕਾਰਨ ਹੁੰਦਾ ਹੈ ਵੀ ਰੌਸ਼ਨੀ ਦਿੰਦਾ ਜਿਹੜਾ? ਲਓ ਜੀ, ਏ ਕਹਿੰਦਾ ਜੀ ਬਿਜਲੀ ਦਾ ਰਸਾਇਣਿਕ ਪ੍ਰਭਾਵ ਹੈ ਇਹ, ਤੇ ਬੀ ਕਹਿੰਦਾ ਬਿਜਲੀ ਦਾ ਤਾਪਨ ਪ੍ਰਭਾਵ ਹੈ, ਤੇ ਸੀ ਕਹਿ ਰਿਹਾ ਬਿਜਲੀ ਦਾ ਚੁੰਬਕੀ ਪ੍ਰਭਾਵ ਹੈ, ਤੇ ਡੀ ਕਹਿੰਦਾ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਉੱਤਰ ਹੈ ਜੀ ਇਕਾਹਠ ਦਾ ਬੀ ਬਣਦਾ ਜੀ, ਬੀ ਬਣਦਾ ਜਿਹੜਾ ਸਹੀ, ਬਿਜਲੀ ਦਾ ਤਾਪਨ ਪ੍ਰਭਾਵ ਆ ਜੀ, ਦਾ ਹੀਟਿੰਗ ਇਫੈਕਟ ਆਫ ਕਰੰਟ। ਤਾਂ ਬੀ ਬਣਦਾਗਾ ਜਿਹੜਾ ਬਿਜਲੀ ਦੇ ਤਾਪਨ ਪ੍ਰਭਾਵ ਕਾਰਨ ਬਲਬ ਦਾ ਤੰਦਾ ਰੌਸ਼ਨੀ ਦਿੰਦਾਗਾ। ਇਹ ਅਸੀਂ ਉੱਤਰ ਕੁੰਜੀ ਕਰ ਰਹੇ ਹਾਂ ਜੀ ਨੌਵੀਂ ਦੀ, ਜਿਹੜਾ ਨੌਵੀਂ ਲਈ ਬੱਚਿਆਂ ਨੂੰ ਪੇਪਰ ਆਇਆ ਸੀਗਾ ਉਹ ਉਸ ਦੀ ਸਾਇੰਸ ਕਰ ਰਹੇ ਹੈਗੇ। ਮੇਰੇ ਕੋਲੇ ਸੈੱਟ ਹੈਗਾ ਸੀ, ਤੁਹਾਡੇ ਕੋਲੇ ਹੋਏਗਾ ਏ ਬੀ, ਮਿਲਾਨ ਕਰ ਲਿਓ, ਤੁਹਾਡੇ ਅੱਗੇ ਪਿੱਛੇ ਸਵਾਲ ਹੋਣਗੇ, ਠੀਕ ਹੈ, ਇਹਦੇ ਨਾਲ ਮਿਲਾਨ ਕਰ ਲੈਣਾ ਹੈਗਾ। ਤੇ ਜਿਹੜੇ ਵਿਦਿਆਰਥੀ ਨਵੇਂ ਆਏ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਤੁਹਾਡੇ ਤੱਕ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਭਵਿੱਖ ਦੇ ਵਿੱਚ ਆਏਗੀ ਉਹ ਪਹੁੰਚਦੀ ਕਰੀਏ ਆਪਾਂ। ਕੋਈ ਵੀ ਨੋਟੀਫਿਕੇਸ਼ਨ ਆਏਗਾ ਕਿਸੇ ਵੀ ਸੰਬੰਧੀ, ਆਫੀਸ਼ੀਅਲ ਆਨਸਰ ਕੀ ਆਉਂਦੀ ਹੈ ਜਾਂ ਕੋਈ ਰਿਜ਼ਲਟ ਆਉਂਦਾ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਸੂਚਨਾ ਆਉਂਦੀ ਆ, ਤਾਂ ਚੈਨਲ ਨਾਲ ਜੇਕਰ ਹਾਲ ਤੱਕ ਨਹੀਂ ਜੁੜੇ ਤਾਂ ਜ਼ਰੂਰ ਜੁੜਿਓ, ਤਾਂ ਕਰਕੇ ਜਿਹੜੀ ਜਿਹੜੀ ਜਾਣਕਾਰੀ ਤੁਹਾਨੂੰ ਸਹੀ ਰੂਪ ਦੇ ਵਿੱਚ ਪਹੁੰਚੇ। ਤੇ ਨਾਲ ਹੀ ਮੈਂ ਇਹ ਕਹਾਂਗਾ ਇਸ ਵੀਡੀਓ ਨੂੰ ਦੇਖਣਾ ਅੰਤ ਤੱਕ, ਇਹ ਵੀਡੀਓ ਜਿਹੜੀ ਪ੍ਰਭਾਵਸ਼ਾਲੀ ਹੈ ਤੁਹਾਡੇ ਲਈ, ਜਿਹਦੇ ਵਿੱਚ ਆਪਾਂ ਜਿਹੜਾ ਸਾਰੇ ਉੱਤਰ ਤਲਾਸ਼ਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਬਾਹਠ ਸਵਾਲ ਦੇਖ ਰਹੇ ਹੋ। ਕਸ਼ੀਦਤ ਪਾਣੀ ਨੂੰ ਬਿਜਲੀ ਦਾ ਚਾਲਕ ਬਣਾਉਣ ਲਈ ਇਹਨਾਂ ਵਿੱਚੋਂ ਕੀ ਪਾਉਣਾ ਚਾਹੀਦਾ ਹੈ? ਕਸ਼ੀਦਤ ਪਾਣੀ ਨੂੰ ਬਿਜਲੀ ਦਾ ਚਾਲਕ ਬਣਾਉਣ ਲਈ ਇਹਨਾਂ ਵਿੱਚੋਂ ਕੀ ਪਾਉਣਾ ਚਾਹੀਦਾ ਹੈ? ਪਹਿਲਾ ਹੈ ਜੀ ਐਨ ਏ ਸੀ ਐਲ, ਫਿਰ ਹੈ ਨਿੰਬੂ ਦਾ ਰਸ, ਸੀ ਹੈਗਾ ਐਚ ਸੀ ਐਲ, ਫਿਰ ਹੈਗਾ ਉਪਰੋਕਤ ਸਾਰੇ। ਤਾਂ ਫਿਰ ਜਿਹੜਾ ਬਾਹਠ ਦਾ ਉੱਤਰ ਬਣ ਜਾਂਦਾ ਵੀ ਕਸ਼ੀਦਤ ਪਾਣੀ ਨੂੰ ਬਿਜਲੀ ਦਾ ਚਾਲਕ ਬਣਾਉਣ ਲਈ ਇਹਨਾਂ ਵਿੱਚ ਕੀ ਪਾਉਣਾ ਚਾਹੀਦਾ, ਤਾਂ ਬਾਹਠ ਦਾ ਬਣ ਗਿਆ ਆਪਣੇ ਕੋਲੇ ਡੀ ਬਣ ਗਿਆ ਜੀ, ਉਪਰੋਕਤ ਸਾਰੇ ਬਣ ਗਿਆ, ਆਲ ਆਫ the above ਬਣ ਗਿਆ। ਸਾਰੇ ਜਿਹੜੇ ਜਿਹੜਾ ਬਿਜਲੀ ਨੂੰ ਜੇਕਰ ਪਾਣੀ ਨੂੰ ਬਿਜਲੀ ਦਾ ਚਾਲਕ ਬਣਾਉਣਾ ਤਾਂ ਇਹਨਾਂ ਵਿੱਚ ਸਾਰਾ ਕੁਝ ਹੀ ਪਾਉਣਾ ਪਏਗਾ, ਉਪਰੋਕਤ ਸਾਰੇ ਆ ਗਿਆ ਉੱਤਰ। ਅੱਗੇ ਚੱਲਦੇ ਹਾਂ ਵਿਦਿਆਰਥੀਓ ਅਸੀਂ ਤਰੇਹਠ ਨੰਬਰ ਸਵਾਲ ਤੁਹਾਡੀ ਨਜ਼ਰ ਦੇ ਵੱਲ ਆ ਰਿਹਾ ਹੈ, ਇਸ ਨੂੰ ਪੜ੍ਹਦੇ ਹਾਂ।
ਤਾਂ ਪੰਜਾਬੀ ਰੂਪਾਂਤਰਨ ਚ ਪੜ੍ਹ ਲੈਂਦੇ ਆ। ਬਿਜਲੀ ਦੁਆਰਾ ਕਿਸੇ ਪਦਾਰਥ ਉੱਤੇ ਕਿਸੇ ਇੱਛਤ ਧਾਤ ਦੀ ਪਰਤ ਚੜਾਉਣ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਤਾਂ ਕੀ ਕਹਿੰਦੇ ਜੀ? ਬਿਜਲੀ ਦੁਆਰਾ ਕਿਸੇ ਪਦਾਰਥ ਉੱਤੇ ਕਿਸੇ ਇੱਛਤ ਧਾਤ ਦੀ ਪਰਤ ਚੜਾਉਣ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਆ? ਬਿਜਲੀ ਧਾਰਾ, ਬੀ ਹੈ ਬਿਜਲਈ ਮੁਲੰਮਕਰਨ, ਅੱਗੇ ਹੈ ਬਿਜਲੀ ਘੰਟੀ ਤੇ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਜਿਹੜਾ ਸਹੀ ਉੱਤਰ ਬਣਦਾ ਜੀ, ਜਿਹਦਾ ਤਰੇਹਠ ਦਾ ਬਣਦਾ ਬੀ, ਜਿਹੜਾ ਬਿਜਲੀ ਮੁਲੰਮਕਰਨ ਬਣਦਾ, ਜਿਹੜਾ ਇਸ ਦਾ ਮੁਲੰਮਕਰਨ ਜਿਹੜਾ ਬਣਦਾਗਾ ਉਹ ਬੀ ਉੱਤਰ ਬਣ ਜਾਂਦਾਗਾ, ਇਲੈਕਟ੍ਰੋ ਪਲਾਂਟ ਪਲਾਂਟਿੰਗ ਬਣ ਜਾਂਦਾ ਜੀ, ਇਲੈਕਟ੍ਰੋ ਪਲਾਂਟਿੰਗ। ਤਾਂ ਬੀ ਉੱਤਰ ਜਿਹੜਾ ਬਿਲਕੁਲ ਸਹੀ ਬਣਦਾਗਾ। ਜਿਹੜੇ ਬੱਚੇ ਨੇ ਬੀ ਲਾਇਆ ਉਹਦਾ ਬਿਲਕੁਲ ਦਰੁਸਤ ਆ ਜੀ ਉੱਤਰ। ਚੌਂਹਠ ਦਾ ਜੀ ਸਵਾਲ ਹੈ ਤੁਹਾਡੇ ਸਾਹਮਣੇ, ਹੇਠ ਲਿਖਿਆਂ ਵਿੱਚੋਂ ਕਿਹੜਾ ਬਿਜਲੀ ਦਾ ਸੁਚਾਲਕ ਹੈ? ਤਾਂ ਕਿਹੜਾ ਸੁਚਾਲਕ ਹੈ ਜੀ? Which of the following is a good conductor of electricity? ਕਿਹੜਾ ਜੀ? ਰਬੜ ਆ ਜੀ ਕਹਿੰਦੇ, ਜਾਂ ਫਿਰ ਬੈਕੇਲਾਈਟ ਹੈ, ਜਾਂ ਫਿਰ ਗ੍ਰੇਫਾਈਟ ਹੈ, ਜਾਂ ਫਿਰ ਪੀਵੀਸੀ ਹੈ। ਕਿਹੜਾ ਬਿਜਲੀ ਦਾ ਸੁਚਾਲਕ ਬੋਲਿਆ ਇਹਨਾਂ ਨੇ, ਸੁਚਾਲਕ ਜਿਹੜਾ ਹੈਗਾ, ਤਾਂ ਕਿਹੜਾ ਜੀ? ਚੌਂਹਠ ਦਾ ਉੱਤਰ ਕੀ ਆਏਗਾ ਸਹੀ? ਉਹ ਗ੍ਰੇਫਾਈਟ ਆਏਗਾ ਜੀ, ਗ੍ਰੇਫਾਈਟ ਆਏਗਾ। ਜਿਨ੍ਹਾਂ ਬੱਚਿਆਂ ਨੇ ਗ੍ਰੇਫਾਈਟ ਲਾਇਆ ਹੈ ਉਹਨਾਂ ਦਾ ਜਵਾਬ ਬਿਲਕੁਲ ਦਰੁਸਤ ਤੇ ਢੁਕਵਾਂ ਬਣ ਜਾਂਦਾ ਹੈਗਾ। ਪੈਂਹਠ ਸਵਾਲ ਤੁਹਾਡੀ ਨਜ਼ਰ ਦੇ ਵੱਲ ਹੈ। ਪੈਂਹਠ ਕੀ ਕਹਿ ਰਿਹਾ ਜੀ? ਹੇਠਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਕਿਰਿਆ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦੀ ਹੈ? Which of the following processes is based on the principle of chemical effects of current? ਤਾਂ ਕਿਹੜੀ ਕਰਦੀ ਹੈ ਜੀ? ਕਿਹੜੀ ਜਿਹੜੀ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦੀ ਹੈ? ਕਸ਼ੀਦਨ ਕਰਦੀ ਹੈ ਜੀ ਕਹਿੰਦੇ, ਡਿਸਟੀਲੇਸ਼ਨ। ਅੱਗੇ ਹੈ ਕ੍ਰਿਸਟੀਕਰਨ ਕਰਦੀ ਹੈ ਕਹਿੰਦੇ, ਫਿਰ ਹੈ ਬਿਜਲੀ ਮੁਲੰਮਕਰਨ ਜਿਹੜਾ ਕਰਦਾਗਾ, ਇਲੈਕਟ੍ਰੋਪਲਾਂਟਿੰਗ। ਤਾਂ ਇਹਨਾਂ ਵਿੱਚੋਂ ਕੋਈ ਨਹੀਂ, ਨਨ ਆਫ these. ਤਾਂ ਕਿਹੜਾ ਜਿਹੜਾ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦੀ ਹੈ? ਕਿਹੜੀ ਕਿਰਿਆ ਜਿਹੜੀ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦੀ ਆ? ਤਾਂ ਪੈਂਹਠ ਦਾ ਜਿਹੜੇ ਬੱਚਿਆਂ ਨੇ ਸੀ ਉੱਤਰ ਲਾਇਆ ਇਲੈਕਟ੍ਰੋਪਲਾਂਟਿੰਗ, ਤਾਂ ਉਹ ਬਿਲਕੁਲ ਸਹੀ ਆ ਜੀ। ਬਿਜਲੀ ਮੁਲੰਮਕਰਨ ਜਿਹੜਾ, ਮੁਲੰਮਕਰਨ, ਪੰਜਾਬੀ ਥੋੜਾ ਔਖਾ ਗਾ ਪੜ੍ਹਨਾ, ਇਲੈਕਟ੍ਰੋਪਲਾਂਟਿੰਗ ਜਿਹੜਾ ਇਹ ਬਿਲਕੁਲ ਸਹੀ ਬਣਦਾਗਾ। ਪੈਂਹਠ ਦਾ ਸੀ ਉੱਤਰ ਬਿਲਕੁਲ ਢੁਕਵਾਂ ਹੈ। ਤਾਂ ਆਸ ਕਰਦੇ ਹਾਂ ਵਿਦਿਆਰਥੀਓ ਜਿਹੜਾ ਤੁਹਾਨੂੰ ਅੱਛੀ ਸਮਝ ਲੱਗ ਰਹੀ ਹੋਵੇਗੀ ਉੱਤਰ ਕੁੰਜੀ, ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਹੌਸਲਾ ਬਣੇ, ਤੁਹਾਡੇ ਲਈ ਹੋਰ ਵਧੀਆ ਕਾਰਜ ਕਰੀਏ। ਤਾਂ ਜਿਹੜਾ ਆਪਣਾ ਥੋੜਾ ਕਾਰਜ ਰਹਿ ਗਿਆ ਅੱਗੇ, ਕੁਛ ਕੁ ਗਿਆਰ੍ਹਵੀਂ ਦਾ ਮੈਥ ਦਾ ਰਹਿੰਦਾ ਤੇ ਰੀਜਨਿੰਗ ਦਾ, ਉਹ ਆਪਾਂ ਛੇਤੀ ਲੈ ਕੇ ਆਉਣੇ ਆ ਉੱਤਰ ਕੁੰਜੀ, ਤੇ ਨਾਲ ਹੀ ਇਹਦਾ ਜਿਹੜਾ ਇੱਕ ਦੋ ਲੈਕਚਰਾਂ ਦੇ ਵਿੱਚ ਸਾਰਾ ਕੰਮ ਇਹ ਨਿਬੜ ਜਾਣਾ। ਫਿਰ ਆਪਾਂ ਅਗਲੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ।
ਅੱਗੇ ਹੈ ਜੀ, ਪਾਣੀ ਦੇ ਬਿਜਲੀ ਅਪਘਟਨ ਦੌਰਾਨ ਕਿਹੜੀਆਂ ਗੈਸਾਂ ਦਾ ਨਿਰਮਾਣ ਹੁੰਦਾ ਹੈ? ਪਾਣੀ ਦੇ ਬਿਜਲੀ ਅਪਘਟਨ ਦੌਰਾਨ ਕਿਹੜੀਆਂ ਗੈਸਾਂ ਦਾ ਨਿਰਮਾਣ ਹੁੰਦਾ? ਹਾਈਡਰੋਜਨ, ਆਕਸੀਜਨ, A ਤੇ B ਦੋਵੇਂ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਪਾਣੀ ਦੇ ਬਿਜਲੀ ਅਪਘਟਨ ਦੌਰਾਨ ਕਿਹੜੀਆਂ ਗੈਸਾਂ ਦਾ ਨਿਰਮਾਣ ਹੁੰਦਾ ਜੀ? ਤਾਂ ਕਿਹੜੀਆਂ ਦਾ ਹੁੰਦਾ ਜੀ? ਛਿਆਹਠਵੇਂ ਦਾ ਹੈਗਾ ਸੀ ਉੱਤਰ। ਛਿਆਹਠਵੇਂ ਦਾ ਸੀ ਉੱਤਰ ਬਣ ਜਾਂਦਾ, ਬੋਥ A and B ਦੋਵੇਂ ਬਣ ਜਾਂਦੇ ਆ। ਪਾਣੀ ਦੇ ਬਿਜਲੀ ਅਪਘਟਨ ਦੌਰਾਨ ਜਾਣੀ ਕਿ ਗੈਸਜ ਨੇ ਜਿਹੜੀ ਪ੍ਰੋਡਿਊਸ ਡਿਊਰਿੰਗ ਦਾ ਇਲੈਕਟ੍ਰਿਕ ਜਿਹੜਾ ਬਣ ਜਾਂਦਾ, ਇਹ ਨਿਰਮਾਣ ਹੈ ਹਾਈਡਰੋਜਨ ਤੇ ਆਕਸੀਜਨ ਦੋਵਾਂ ਦੀ ਬਣ ਜਾਂਦਾ ਹੈਗਾ। ਠੀਕ ਹੈ ਜੀ, ਅੱਗੇ ਚੱਲਦੇ ਆਪਾਂ। ਸਤਾਹਠ ਨੰਬਰ ਸਵਾਲ ਹੈ ਤੁਹਾਡੀ ਨਜ਼ਰ, ਹੇਠ ਲਿਖਿਆ ਵਿੱਚੋਂ ਕਿਹੜਾ ਇਲੈਕਟ੍ਰੋਲਾਈਟ ਹੈ ਜੀ? ਇਲੈਕਟ੍ਰੋਲਾਈਟ ਹੈ। Following is an electrolyte, which of the following? Glucose, ਨਮਕ ਹੈ ਸਾਲਟ ਜਾਣੀ ਕਿ, ਹਨੀ ਸ਼ਹਿਦ ਆ ਜੀ ਕਹਿੰਦਾ, ਫਿਰ ਸ਼ੂਗਰ ਹੈ ਜਿਹੜਾ ਖੰਡ ਹੈ। ਕਿਹੜਾ ਇਲੈਕਟ੍ਰੋਲਾਈਟ ਹੈ? ਤਾਂ ਸਤਾਹਠ ਦਾ ਉੱਤਰ ਕੀ ਬਣ ਗਿਆ? ਨਮਕ ਹੈ ਜੀ। ਜਿਹੜਾ ਨਮਕ ਹੈ ਇਹ ਇਲੈਕਟ੍ਰੋਲਾਈਟ ਹੈ ਜੀ, ਜਿਹੜਾ ਨਮਕ ਹੈ। ਤਾਂ ਸਹੀ ਉੱਤਰ ਬਣਦਾ ਸਤਾਹਠ ਦਾ ਬੀ। ਜਿਹੜੇ ਬੱਚਿਆਂ ਨੇ ਨਮਕ ਲਾਇਆ, ਸਾਲਟ ਲਾਇਆ, ਉਹ ਬਿਲਕੁਲ ਠੀਕ ਆ ਜੀ ਉਹਨਾਂ ਦਾ ਉੱਤਰ ਸਤਾਹਠ ਦਾ। ਅੱਗੇ ਚੱਲਦੇ ਹਾਂ, ਅਠਾਹਠ ਨੰਬਰ ਸਵਾਲ ਤੁਹਾਡੀ ਨਜ਼ਰ ਵੱਲ ਹੈ। ਅਠਾਹਠ ਕੀ ਕਹਿ ਰਿਹਾ ਜੀ? ਇਹਨਾਂ ਵਿੱਚੋਂ ਕਿਹੜੀ ਧਾਤ ਦੀ ਵਰਤੋਂ ਵਸਤੂਆਂ ਨੂੰ ਚਮਕਦਾ ਦਿਖਾਉਣ ਲਈ ਵਰਤੀ ਜਾਂਦੀ ਆ? ਤਾਂ ਜਿਹੜੀ which of the following metal is used to make objects appearing shining? Copper ਆ ਜੀ ਕਹਿੰਦੇ, ਤਾਂਬਾ, ਜਾਂ ਫਿਰ ਆਇਰਨ ਹੈ ਲੋਹਾ, ਜਾਂ ਫਿਰ ਐਲੂਮੀਨੀਅਮ ਹੈ, ਜਾਂ ਫਿਰ ਕ੍ਰੋਮੀਅਮ ਹੈ। ਤਾਂ ਕਿਹੜੀ ਹੈ ਜਿਹੜੀ ਇਹਨਾਂ ਦੇ ਵਿੱਚੋਂ ਜਿਹੜੀ ਕਿਹੜੀ ਧਾਤ ਦੀ ਵਰਤੋਂ ਜਿਹੜੀ ਵਸਤੂਆਂ ਨੂੰ ਚਮਕਦਾ ਦਿਖਾਉਣ ਦੇ ਲਈ ਵਰਤੀ ਜਾਂਦੀ ਆ? ਤਾਂ ਸਹੀ ਉੱਤਰ ਕੀ ਬਣ ਜਾਂਦਾ ਜੀ ਅਠਾਹਠ ਦਾ? ਸਾਡੇ ਕੋਲੇ ਸੀ ਬਣ ਜਾਂਦਾ ਜੀ, ਐਲੂਮੀਨੀਅਮ ਆ ਜੀ। ਐਲੂਮੀਨੀਅਮ ਦੀ ਧਾਤ ਜਿਹੜੀ ਵਸਤੂਆਂ ਨੂੰ ਚਮਕਦਾ ਦਿਖਾਉਣ ਲਈ ਵਰਤੀ ਜਾਂਦੀ ਹੈ। ਜਿਹੜੇ ਵਿਦਿਆਰਥੀਆਂ ਨੇ ਐਲੂਮੀਨੀਅਮ ਲਾਇਆ, ਉਹਨਾਂ ਦਾ ਇੱਕ ਸਵਾਲ ਜਿਹੜਾ ਇੱਕ ਨੰਬਰ ਉਹਨਾਂ ਦੇ ਖਾਤੇ ਵਿੱਚ ਜੁੜ ਗਿਆ, ਐਲੂਮੀਨੀਅਮ ਜਿਨ੍ਹਾਂ ਨੇ ਲਾਇਆ ਗਾ। ਉਨੱਤਰਵਾਂ ਸਵਾਲ ਵੇਖ ਰਹੇ ਜੀ ਤੁਸੀਂ। ਉਨੱਤਰ ਦਾ ਕੀ ਹੈ ਜੀ? ਫੁੱਲ ਫਾਰਮ ਬਾਰੇ ਸੀਗਾ ਸਵਾਲ। What is the full form of L E D? L E D the full form ਕੀ ਹੈ ਜੀ ਸਹੀ ਰੂਪ ਦੇ ਵਿੱਚ? ਲਾਈਟ ਇਮਿਟਿੰਗ ਜਿਹੜੀ ਏ ਦਿੱਤਾ ਪਹਿਲਾਂ, ਫਿਰ ਬੀ ਦਿੱਤਾ ਗਾ ਲਾਈਟ ਐਨਰਜੀ ਡਾਇਓਡ, ਫਿਰ ਸੀ ਦਿੱਤਾ ਜੀ, ਫਿਰ ਡੀ ਦਿੱਤਾ ਨਨ ਆਫ these. ਉਨੱਤਰ ਦਾ ਕੀ ਬਣ ਗਿਆ ਆਪਣੇ ਕੋਲੇ? ਉਨੱਤਰ ਦਾ ਬਣ ਗਿਆ ਏ ਬਣ ਗਿਆ, ਤਾਂ ਜਿਹੜਾ ਪ੍ਰਕਾਸ਼ ਉਤਸਰਜਨ ਡਾਇਓਡ, ਤਾਂ ਲਾਈਟ ਇਮੀਟਿੰਗ ਡਾਈ ਜਿਹੜਾ ਡਾਇਓਡ, ਜਾਣੀ ਕਿ ਪ੍ਰਕਾਸ਼ ਉਤਸਰਜਨ ਡਾਇਓਡ ਬਣਦਾਗਾ ਐਲ ਈ ਡੀ ਦਾ ਪੂਰਾ ਨਾਮ। ਜਿਨ੍ਹਾਂ ਨੇ ਏ ਆਪਸ਼ਨ ਲਾਇਆ, ਉਹਨਾਂ ਦਾ ਜਵਾਬ ਬਿਲਕੁਲ ਢੁਕਵਾਂ ਤੇ ਦਰੁਸਤ ਹੈ। ਅੱਗੇ ਚੱਲਦੇ ਹਾਂ ਜੀ ਅਸੀਂ ਸੱਤਰ ਨੰਬਰ ਸਵਾਲ ਤੇ। ਸੱਤਰ ਨੰਬਰ ਸਵਾਲ ਕੀ ਹੈ ਜੀ ਤੁਹਾਡੇ ਨਜ਼ਰ ਦੇ ਵਿੱਚ? ਇਹਨਾਂ ਵਿੱਚੋਂ ਕਿਹੜੀ ਧਾਤ ਕਿਹੜੀ ਧਾਤ ਆ ਜਿਹੜੀ ਗਲਵੈਨੀਕਰਨ ਲਈ ਵਰਤੀ ਜਾਂਦੀ ਹੈ? ਗਲਵੈਨੀਕਰਨ ਲਈ ਵਰਤੀ ਜਾਂਦੀ ਹੈ ਕਿਹੜੀ ਧਾਤ ਆ ਜੀ ਉਹ? ਐਲੂਮੀਨੀਅਮ ਹੈ ਜੀ ਕਹਿੰਦੇ, ਜ਼ਿੰਕ ਹੈ, ਤਾਂਬਾ, ਚਾਂਦੀ ਆ, ਕਿਹੜੀ ਹੈ ਜੀ ਧਾਤ ਜਿਹੜੀ ਗਲਵੈਨੀਕਰਨ ਲਈ ਵਰਤੀ ਜਾਂਦੀ ਆ? ਤਾਂ ਸੱਤਰ ਦਾ ਆਪਣੇ ਕੋਲੇ ਬਣ ਗਿਆ ਬੀ, ਜ਼ਿੰਕ ਆ ਜੀ ਉਹ। ਜਿਹੜੇ ਵਿਦਿਆਰਥੀਆਂ ਨੇ ਜ਼ਿੰਕ ਉੱਤਰ ਲਾਇਆ, ਬਿਲਕੁਲ ਠੀਕ ਆ ਜੀ। ਜਿਹੜੀ ਜ਼ਿੰਕ ਹੈ ਉਹ ਗਲਵੈਨੀਕਰਨ ਦੇ ਲਈ ਵਰਤੀ ਜਾਂਦੀ ਹੈ ਜ਼ਿੰਕ। ਸੱਤਰ ਦਾ ਬੀ ਉੱਤਰ ਬਿਲਕੁਲ ਢੁਕਵਾਂ ਹੈ, ਬਿਲਕੁਲ ਦਰੁਸਤ ਜਿਹੜਾ ਬਣ ਜਾਂਦਾ ਗਾ। ਸੋ ਆਸ ਕਰਦੇ ਹਾਂ ਵਿਦਿਆਰਥੀ, ਜਿਹੜੀ ਦਸ ਸਵਾਲ ਆਪਾਂ ਕਰ ਚੁੱਕੇ ਹਾਂਗੇ ਤੁਹਾਡੇ ਸਾਹਮਣੇ ਭੌਤਿਕ ਵਿਗਿਆਨ, ਆਪਣਾ ਉਹਦੇ ਰਸਾਇਣ ਵਿਗਿਆਨ ਦੀ, ਕੈਮਿਸਟਰੀ ਦੇ। ਅੱਗੇ ਚੱਲਦੇ ਹਾਂ ਆਪਾਂ ਦਸ ਸਵਾਲਾਂ ਵੱਲ। ਉਹ ਹੈ ਭੌਤਿਕ ਵਿਗਿਆਨ, ਫਿਜ਼ਿਕਸ ਜਾਣੀ ਕਿ ਆ ਗਿਆ। ਫਿਜ਼ਿਕਸ ਦੇ ਸਵਾਲ ਜਾ ਰਹੇ ਹਾਂ ਆਪਾਂ ਹੁਣ, ਤੁਹਾਡੇ ਜਿਹੜੀ ਨਜ਼ਰ ਕਰ ਰਹੇ ਹਾਂ ਫਿਜ਼ਿਕਸ ਦੇ ਸਵਾਲਾਂ ਦੀ। ਅੱਗੇ ਹੈ, ਸਾਡੀ ਅੱਖ ਦਾ ਕਿਹੜਾ ਭਾਗ ਅੱਖ ਦੇ ਅੰਦਰ ਪ੍ਰਵੇਸ਼ ਕਰਨ ਵਾਲੇ ਪ੍ਰਕਾਸ਼ ਨੂੰ ਨਿਯੰਤਰਿਤ ਕਰਦਾ ਹੈ? ਸਾਡੀ ਅੱਖ ਦਾ ਕਿਹੜਾ ਭਾਗ ਆ ਜਿਹੜੇ ਅੱਖ ਦੇ ਅੰਦਰ ਪ੍ਰਵੇਸ਼ ਕਰਨ ਵਾਲੇ ਪ੍ਰਕਾਸ਼ ਨੂੰ ਨਿਯੰਤਰਿਤ ਕਰਦਾਗਾ? ਰੈਟੀਨਾ ਜੀ, ਕਾਰਨੀਆ ਗਾ, ਲੈਸ ਹੈ, ਲੈਂਸ ਲੈਂਸ ਜਾਣੀ ਕਿ ਆਇਰਸ। ਤਾਂ ਸਾਡੀ ਅੱਖ ਦਾ ਕਿਹੜਾ ਭਾਗ ਆ ਜਿਹੜੇ ਅੱਖ ਦੇ ਅੰਦਰ ਪ੍ਰਵੇਸ਼ ਕਰਨ ਵਾਲੇ ਪ੍ਰਕਾਸ਼ ਨੂੰ ਨਿਯੰਤਰਿਤ ਕਰਦਾਗਾ? ਤਾਂ ਇਕਹੱਤਰਵੇਂ ਦਾ ਆਪਣੇ ਕੋਲੇ ਬਣ ਜਾਂਦਾ ਡੀ ਉੱਤਰ, ਆਇਰਿਸ਼। ਆਇਰਿਸ਼ ਹੈ ਜਿਹੜਾ ਉਹ ਸਾਡੀ ਅੱਖ ਦੇ ਅੰਦਰ ਪ੍ਰਵੇਸ਼ ਕਰਨ ਵਾਲੇ ਪ੍ਰਕਾਸ਼ ਨੂੰ ਜਿਹੜਾ ਨਿਯੰਤਰਿਤ ਕਰਦਾ, ਉਹ ਹੈ ਆਇਰਿਸ਼। ਬਹੱਤਰ ਸਵਾਲ ਜੀ, ਦਿੱਤੇ ਹੋਏ ਚਿੱਤਰ ਵਿੱਚ ਕੋਣ ਦਾ ਜਿਹੜਾ ਮੁੱਲ ਪਤਾ ਕਰਨਾ, ਆਰ ਦਾ ਮੁੱਲ ਗਿਆਤ ਕਰੋ। ਤਾਂ ਕੀ ਆਏਗਾ? ਆ ਕੋਣ ਦਿੱਤਾ ਹੋਇਆ ਤੁਹਾਡੇ ਕੋਲੇ, ਹਨਾ, ਤਾਂ ਆਰ ਦਾ ਮੁੱਲ ਕੀ ਆਉਣਾਗਾ? ਤਾਂ ਇਹਦੇ ਵਿੱਚ ਜਿਹੜਾ ਹੈ ਸੱਠ ਡਿਗਰੀ, ਨੱਬੇ ਡਿਗਰੀ, ਸੀ ਡਿਗਰੀ, ਸੀ ਹੈਗਾ ਤੀਹ ਡਿਗਰੀ ਤੇ ਡੀ ਹੈਗਾ ਚਾਲੀ ਡਿਗਰੀ ਜੀ। ਤਾਂ ਬਹੱਤਰ ਦਾ ਕੀ ਬਣ ਜਾਂਦਾ ਜਵਾਬ ਇੱਥੇ? ਸੀ ਬਣ ਜਾਂਦਾ ਜੀ। ਆਰ ਦਾ ਮੁੱਲ ਜਿਹੜਾ ਹੈਗਾ ਤੀਹ ਬਣ ਜਾਂਦਾ, ਸੀ ਉੱਤਰ ਜਿਹੜਾ ਹੈਗਾ ਆਰ ਦਾ ਮੁੱਲ ਬਣਦਾ ਉਹ ਤੀਹ। ਤੀਹ ਨਾਲ ਲਾ ਕੇ ਜਿਹੜਾ ਕਿਵੇਂ ਇਹਦੇ ਵਿੱਚ ਜਿਹੜਾ ਤੌਰ ਤਰੀਕਾ ਤੁਸੀਂ ਵੇਖ ਸਕਦੇ ਹੋਗੇ। ਅੱਗੇ ਹੈਗਾ ਜੀ ਤਿਹੱਤਰ ਸਵਾਲ, ਦੋ ਵਸਤੂਆਂ ਇੱਕ ਦੂਜੇ ਨੂੰ ਅਪਕਰਸ਼ਿਤ ਕਰ ਰਹੀਆਂ ਨੇ, ਅਪਕਰਸ਼ਣ ਕਿਸ ਬਲ ਕਾਰਨ ਹੋ ਸਕਦਾ ਫਿਰ? ਟੂ ਬਾਡੀਜ਼ ਆਰ ਜਿਹੜਾ ਜਿਹੜਾ ਕਿਸ ਤਰ੍ਹਾਂ ਦੇ ਨਾਲ ਦੋ ਵਸਤੂਆਂ ਇੱਕ ਦੂਜੇ ਨੂੰ ਅਪਕਰਸ਼ਿਤ ਕਰਦੀਆਂ ਨੇ, ਅਪਕਰਸ਼ਣ ਕਿਸ ਬਲ ਕਾਰਨ ਹੋ ਸਕਦਾ ਫਿਰ? ਜਿਹੜਾ ਅਪਕਰਸ਼ਣ ਹੈਗਾ ਕਿਸ ਬਲ ਕਾਰਨ ਹੁੰਦਾਗਾ? ਚੁੰਬਕੀ ਬਲ ਦੇ ਕਾਰਨ ਕਹਿੰਦੇ, ਗੁਰੂਤਾਕਰਸ਼ਣ ਬਲ ਦੇ ਕਾਰਨ ਹੋ ਸਕਦਾਗਾ, ਜਾਂ ਫਿਰ ਸਥਿਰ ਬਿਜਲੀ ਬਲ ਦੇ ਕਾਰਨ ਹੋ ਸਕਦਾ, ਜਾਂ ਫਿਰ ਦੋਵੇਂ A ਤੇ C ਬਿਲਕੁਲ ਸਹੀ ਨੇਗੇ। ਤਾਂ ਬਿਲਕੁਲ ਜਿਹੜਾ ਇਹਦਾ ਜਵਾਬ ਢੁਕਵਾਂ ਇਹੀ ਬਣਦਾ, ਦੋਵੇਂ A ਅਤੇ C ਸਹੀ ਆ। ਜਦੋਂ ਦੋ ਵਸਤੂਆਂ ਇੱਕ ਦੂਜੇ ਨੂੰ ਅਪਕਰਸ਼ਿਤ ਅਪਕਰਸ਼ਿਤ ਕਰ ਰਹੀਆਂ ਨੇ ਤਾਂ ਅਪਕਰਸ਼ਣ ਬਲ ਕਾਹਦੇ ਕਾਰਨ ਹੋ ਸਕਦਾ? ਉਹ ਚੁੰਬਕੀ ਬਲ ਕਾਰਨ ਹੋ ਸਕਦਾ, ਉਹ ਸਥਿਰ ਬਿਜਲੀ ਕਾਰਨ ਹੋ ਸਕਦਾਗਾ, ਇਲੈਕਟ੍ਰੋਸਟੈਟਿਕ ਫੋਰਸ ਕਾਰਨ ਹੋ ਸਕਦਾ ਜਾਂ ਮੈਗਨੈਟਿਕ ਫੋਰਸ ਕਰਕੇ ਹੋ ਸਕਦਾ, ਚੁੰਬਕੀ ਬਲ ਕਰਕੇ ਹੋ ਸਕਦਾ। ਤਾਂ A ਤੇ C ਦੋਨੇ ਆਪਸ਼ਨਾਂ ਜਿਹੜੀਆਂ ਬਿਲਕੁਲ ਸਹੀ ਜਾਪ ਰਹੀਆਂ ਨੇਗੀਆਂ ਜਿਹੜੀਆਂ।
ਅੱਗੇ ਵੀ ਵਿਦਿਆਰਥੀ ਅਸੀਂ ਚੱਲਦੇ ਹਾਂ ਚੁਹੱਤਰ ਤੇ। ਚੁਹੱਤਰ ਸਵਾਲ ਸੀਗਾ ਇੱਧਰ, ਹਾਂ, ਚੁਹੱਤਰ ਹੀ ਕੀਤਾ ਆਪਾਂ ਪਹਿਲਾਂ ਜੀ, ਪਚੱਤਰ ਜੀ, ਮਾਫ ਕਰਨਾ, ਪਚੱਤਰ ਸਵਾਲ ਤੇ। ਤਾਂ ਪਚੱਤਰ ਸਵਾਲ ਫਿਰ ਕੀ ਕਹਿ ਰਿਹਾਗਾ? ਧੁਨੀ ਦੀ ਪ੍ਰਬਲਤਾ ਨਿਰਭਰ ਕਰਦੀ ਹੈ, ਧੁਨੀ ਦੀ ਪ੍ਰਬਲਤਾ ਨਿਰਭਰ ਕਰਦੀ ਹੈ, ਨਿਰਭਰ ਕਰਦੀ ਹੈ ਜੀ ਆਯਾਮ, ਤਰੰਗ ਲੰਬਾਈ, ਆਵਰਤੀ ਫ੍ਰੀਕੁਐਂਸੀ, ਟਾਈਮ ਪੀਰੀਅਡ ਆਵਰਤ ਕਾਲ। ਤਾਂ ਪਚੱਤਰ ਦਾ ਉੱਤਰ ਕੀ ਬਣਦਾ ਜੀ? ਮਾਫ ਕਰਨਾ, ਪਚੱਤਰ ਦਾ ਉੱਤਰ ਸੀ ਬਣਦਾਗਾ, ਆਵਰਤੀ ਬਣਦਾ, ਫ੍ਰੀਕੁਐਂਸੀ ਬਣਦੀ ਹੈਗੀ। ਜਿਹੜੀ ਧੁਨੀ ਦੀ ਪ੍ਰਬਲਤਾ ਨਿਰਭਰ ਕਰਦੀ ਆ, ਉਹ ਆਵਰਤੀ ਤੇ ਕਰਦੀ ਆ, ਫ੍ਰੀਕੁਐਂਸੀ ਤੇ ਕਰਦੀ ਆ। ਠੀਕ ਆ ਜੀ। ਅੱਗੇ ਹੈਗਾ ਜੀ ਸਵਾਲ ਤੁਹਾਡੇ ਕੋਲ ਛਿਹੱਤਰ, ਧੁਨੀ ਇਸ ਵਿੱਚੋਂ ਕਦੇ ਸੰਚਾਰ ਨਹੀਂ ਕਰ ਸਕਦੀ। ਕਿਹਦੇ ਵਿੱਚੋਂ ਨਹੀਂ ਸੰਚਾਰ ਕਰ ਸਕਦੀ ਕਦੇ? Sound can never travel through air ਦੇ ਵਿੱਚੋਂ, ਹਵਾ ਚੋਂ, ਅੱਗੇ ਹੈਗਾ ਠੋਸ ਦੇ ਵਿੱਚੋਂ, ਸੋਲਿਡ, ਅੱਗੇ ਹੈਗਾ ਵਾਟਰ ਦੇ ਵਿੱਚੋਂ, ਪਾਣੀ ਚੋਂ, ਤੇ ਅੱਗੇ ਹੈਗਾ ਵੈਕਮ ਹੈ ਖਲਾ ਦੇ ਵਿੱਚੋਂ। ਤਾਂ ਕਿਹਦੇ ਵਿੱਚੋਂ ਜਿਹੜਾ ਹੈਗਾ ਧੁਨੀ ਸੰਚਾਰ ਨਹੀਂ ਕਰ ਸਕਦੀ? ਤਾਂ ਠੀਕ ਉੱਤਰ ਕੀ ਹੈ ਇਸ ਦਾ ਜੀ? ਠੀਕ ਉੱਤਰ ਇਸ ਦਾ ਬਣ ਜਾਂਦਾ ਜੀ ਖਲਾ ਦੇ ਵਿੱਚੋਂ, ਵੈਕਮ ਦੇ ਵਿੱਚੋਂ ਆ ਜੀ। ਧੁਨੀ ਕਦੇ ਵੀ ਜਿਹੜਾ ਹੈਗਾ ਸੰਚਾਰ ਨਹੀਂ ਕਰ ਸਕਦੀ। ਤਾਂ ਛਿਹੱਤਰ ਦਾ ਆਪਣੇ ਕੋਲੇ ਡੀ ਉੱਤਰ ਬਣ ਜਾਂਦਾ, ਵੈਕਮ ਦੇ ਵਿੱਚੋਂ ਜਿਹੜਾ ਧੁਨੀ ਕਦੇ ਜਿਹੜਾ ਸੰਚਾਰ ਨਹੀਂ ਕਰ ਸਕਦੀ, ਸਾਊਂਡ ਨਹੀਂ ਜਿਹੜੀ ਹੈਗੀ ਆਵਾਜ਼। ਅੱਗੇ ਹੈ ਸਤੱਤਰ ਸਵਾਲ ਤੁਹਾਡੀ ਨਜ਼ਰ ਦੇ ਵੱਲ, ਕੋਈ ਵਸਤੂ ਇੱਕ ਸੈਕਿੰਡ ਵਿੱਚ, ਕੋਈ ਵਸਤੂ ਇੱਕ ਸੈਕਿੰਡ ਵਿੱਚ ਸੱਠ ਵਾਰ ਡੋਲਣ ਕਰਦੀ ਹੈ, ਤਾਂ ਇਸ ਦੀ ਆਵਰਤੀ ਦੱਸੋ। ਤਾਂ ਇਸ ਦੀ ਆਵਰਤੀ ਕਿੰਨੀ ਹੈ ਫਿਰ? A option, B option, C option ਤੇ ਡੀ ਆਪਸ਼ਨ, ਕਿੰਨੀ ਆਵਰਤੀ ਕਰਦੀ ਹੈ ਜੀ? ਤਾਂ ਸਤੱਤਰ ਦਾ ਆਪਣੇ ਕੋਲ ਜਿਹੜਾ ਢੁਕਵਾਂ ਜਵਾਬ ਬਣ ਜਾਂਦਾ ਉਹ ਹੈ ਬੀ। ਤਾਂ ਜਿੰਨਾ ਵਿਦਿਆਰਥੀਆਂ ਨੇ ਜਿਹੜਾ ਲਾਇਆਗਾ ਬੀ ਆਪਸ਼ਨ, ਉਹ ਬਿਲਕੁਲ ਠੀਕ ਆ ਜੀ, ਜਿਹੜਾ ਇਹਦੀ ਆਵਰਤੀ ਜਿਹੜੀ ਕਰਦੀ ਹੈ ਇਹ, ਸਤੱਤਰ ਦਾ ਹੈ ਬੀ ਉੱਤਰ। ਅੱਗੇ ਹੈ ਅਠੱਤਰ ਸਵਾਲ, ਕੀ ਦੇਖ ਰਹੇ ਹੋ ਤੁਸੀਂ? ਲੰਬੀ ਦੂਰੀ ਦੀ ਯਾਤਰਾ ਕਰਨ ਵਾਲੇ ਹਵਾਈ ਜਹਾਜ਼ ਬਾਲਣ ਦੀ ਬਚਤ ਕਰਨ ਲਈ ਵਾਯੂਮੰਡਲ ਦੇ ਕਿਸ ਭਾਗ ਵਿੱਚ ਉਡਾਏ ਜਾਂਦੇ ਨੇ? ਲੰਬੀ ਦੂਰੀ ਦੀ ਯਾਤਰਾ ਕਰਨ ਵਾਲੇ ਹਵਾਈ ਜਹਾਜ਼ ਨੇੜੇ ਬਾਲਣ ਦੀ ਬਚਤ ਕਰਨ ਦੇ ਲਈ ਵਾਯੂਮੰਡਲ ਦੇ ਕਿਹੜੇ ਭਾਗ 'ਚ ਉਡਾਏ ਜਾਂਦੇ ਆ? ਤਾਂ ਲੌਂਗ ਜਰਨੀ ਜਿਹੜਾ ਐਰੋਪਲੇਨ ਨੇ fly in the zone of the atmosphere to save fuel, ਜਿਹੜੀ ਕਿ ਲੰਬੀ ਦੂਰੀ ਯਾਤਰਾ ਕਰਨ ਲਈ ਹਵਾਈ ਜਹਾਜ਼ ਦੇ ਜਿਹੜਾ ਬਾਲਣ ਹੈ, ਫਿਊਲ ਹੈ, ਉਹਦੀ ਬਚਤ ਕਰਨ ਲਈ ਉਹ ਫਿਰ ਵਾਯੂਮੰਡਲ ਦੇ ਕਿਹੜੇ ਭਾਗ 'ਚ ਉੱਡਦੇ ਆ, ਯਾਨੀ ਕਿ ਹਵਾਈ ਜਹਾਜ਼ ਕਿਹੜੀ ਪਰਤ 'ਚ ਉੱਡਦੇ ਆ, ਸਵਾਲ ਇਹ ਬਣ ਜਾਂਦਾ। ਟਰੋਪੋਸਫੀਅਰ ਯਾਨੀ ਕਿ ਪੰਜਾਬੀ ਵਿੱਚ ਹੈਗਾ ਸ਼ਾਂਤ ਮੰਡਲ ਵਿੱਚ ਉੱਡਦੇ ਆ ਜੀ ਉਹ। ਫਿਰ ਹੈਗਾ ਸਟ੍ਰੈਟੋਸਫੀਅਰ ਯਾਨੀ ਕਿ ਸਮਤਾਪ ਮੰਡਲ ਦੇ ਵਿੱਚ ਉੱਡਦੇ ਆ, ਮੈਸੋਫੀਅਰ ਯਾਨੀ ਕਿ ਮੱਧਵਰਤੀ ਮੰਡਲ 'ਚ ਉੱਡਦੇ ਆ, ਤੇ ਥਰਮੋਸਫੀਅਰ ਯਾਨੀ ਕਿ ਤਾਪ ਮੰਡਲ ਦੇ ਵਿੱਚ ਉੱਡਦੇ ਆ। ਇਹਦਾ ਸਹੀ ਉੱਤਰ ਬਣਦਾ ਜੀ ਅਸ਼ਾਂਤ ਮੰਡਲ, ਅਠੱਤਰ ਦਾ ਇਹ ਬਿਲਕੁਲ ਸਹੀ ਆ ਜੀ। ਟਰੋਪੋਸਫੀਅਰ ਦੇ ਵਿੱਚ ਉੱਡਦੇ ਆ ਜੀ ਜਿਹੜੇ ਹੈਗੇ ਆ ਜਹਾਜ਼, ਉਹ ਅਸ਼ਾਂਤ ਮੰਡਲ ਦੇ ਵਿੱਚ ਉੱਡਦੇ ਆ।
ਅਗਲਾ ਸਵਾਲ ਵੇਖ ਰਹੇ ਹੋ ਤੁਸੀਂ ਜੀ, ਉਨਾਸੀ, ਉਨਾਸੀ ਤੁਹਾਡੇ ਸਾਹਮਣੇ ਹੈ। ਜੇਕਰ ਦੋ ਸਤਹਿਾਂ ਵਿਚਕਾਰ ਜਿਹੜਾ ਸੰਕਰਣਸ਼ੀਲ ਰਗੜ ਬਲ ਪੰਦਰਾਂ ਐਨ ਹੈ, ਤਾਂ ਇਹਨਾਂ ਵਿਚਕਾਰ ਸਥਿਤਿਕ ਰਗੜ ਬਲ ਕੀ ਹੋਵੇਗਾ? ਫਿਰ ਦੋ ਸਤਹਿਾਂ ਦੇ ਵਿਚਕਾਰ ਜਿਹੜਾ ਰਗੜ ਬਲ ਬਣਦਾ ਪੰਦਰਾਂ ਐਨ, ਤੇ ਇਹਨਾਂ ਵਿਚਕਾਰ ਜਿਹੜਾ ਸਥਿਤਿਕ ਰਗੜ ਬਲ ਕੀ ਹੋਵੇਗਾ? ਦਸ ਐਨ, ਵੀਹ, ਪੰਜ ਐਨ, ਵੀਹ ਤੇ ਸੱਤ ਜਿਹੜਾ ਹੈਗਾ। ਤਾਂ ਉਨਾਸੀ ਦਾ ਆਪਣੇ ਕੋਲ ਢੁਕਵਾਂ ਉੱਤਰ ਇਹਦੇ ਵਿੱਚ ਜਿਹੜੇ ਬੱਚਿਆਂ ਨੇ ਵੀਹ ਐਨ ਲਾਇਆ ਹੈਗਾ, ਉਹ ਬਿਲਕੁਲ ਜਿਹੜਾ ਜਵਾਬ ਉਹਨਾਂ ਦਾ ਸਹੀ ਆ। ਉਨਾਸੀ ਦਾ ਜਿਹੜੇ ਵੀ ਵਿਦਿਆਰਥੀਆਂ ਨੇ ਸੀ ਆਪਸ਼ਨ ਦੇ ਉੱਪਰ ਕਲਿੱਕ ਕੀਤਾਗਾ, ਉਹਨਾਂ ਦਾ ਦਰੁਸਤ ਜਵਾਬ ਹੈ। ਅੱਗੇ ਅੱਸੀ ਨੰਬਰ ਸਵਾਲ ਵੇਖ ਰਹੇ ਹੋ ਤੁਸੀਂ ਜੀ। ਅੱਸੀ ਨੰਬਰ ਸਵਾਲ ਹੈ, ਸਮਤਲ ਦਰਪਣ ਦੇ ਸਾਹਮਣੇ ਇੱਕ ਵਸਤੂ ਵੀਹ ਸਮ ਦੀ ਦੂਰੀ ਤੇ ਪਈ ਆ, ਪ੍ਰਤੀਬਿੰਬ ਦੀ ਦੂਰੀ ਇਸ ਵਸਤੂ ਤੋਂ ਕਿੰਨੀ ਹੋਵੇਗੀ? ਫਿਰ ਸਮਤਲ ਦਰਪਣ ਦੇ ਸਾਹਮਣੇ ਇੱਕ ਵਸਤੂ ਵੀਹ ਸਮ ਦੀ ਦੂਰੀ ਤੇ ਪਈ ਆ ਜਿਹੜੀ, ਫਿਰ ਪ੍ਰਤੀਬਿੰਬ ਦੀ ਦੂਰੀ ਇਸ ਵਸਤੂ ਤੋਂ ਕਿੰਨੀ ਹੋਵੇਗੀ, ਸਵਾਲ ਇਹ ਪੈਦਾ ਹੁੰਦਾ। ਦਸ ਐਮ ਜੀ, ਵੀਹ ਸੈਂਟੀਮੀਟਰ, ਤੀਹ, ਚਾਲੀ ਕਿੰਨੀ ਹੋਏਗੀ? ਤਾਂ ਅੱਸੀ ਦਾ ਆਪਣੇ ਕੋਲ ਜਿਹੜਾ ਢੁਕਵਾਂ ਜਵਾਬ ਬਣਦਾ ਡੀ, ਉਹ ਚਾਲੀ ਹੋਏਗੀ ਜੀ, ਚਾਲੀ ਹੋਏਗੀ। ਜਿਹੜੇ ਵੀ ਬੱਚਿਆਂ ਨੇ ਚਾਲੀ ਉੱਤਰ ਲਾਇਆਗਾ, ਉਹਨਾਂ ਦਾ ਜਵਾਬ ਬਿਲਕੁਲ ਢੁਕਵਾਂਗਾ। ਚਾਲੀ ਜਿਹੜਾ ਸੈਂਟੀਮੀਟਰ ਲਾਇਆ, ਚਾਲੀ ਐਸਐਮ ਲਾਇਆਗਾ ਜਿਹੜਾ, ਠੀਕ ਹੈ ਜੀ। ਤਾਂ ਅੱਗੇ ਚੱਲਦੇ ਹਾਂ ਵਿਦਿਆਰਥੀਓ, ਆਪਾਂ ਇਸ ਤੁਹਾਡੇ ਸਾਹਮਣੇ ਜਿਹੜੀ ਭੌਤਿਕ ਵਿਗਿਆਨ ਦੀ ਹੱਲ ਹੋਈ ਆ, ਫਿਜ਼ਿਕਸ ਦੀ ਹੱਲ ਹੋਈ ਆ। ਹੁਣ ਆਪਾਂ ਚੱਲਦੇ ਹਾਂ ਜੀਵ ਵਿਗਿਆਨ ਤੇ ਬਾਇਓਲੋਜੀ ਦੀ ਜਿਹੜੀ ਸਵਾਲ ਹੱਲ ਕਰਦੇ ਹਾਂ ਤੁਹਾਡੇ ਸਾਹਮਣੇ ਵੀ ਇਹਦਾ ਉੱਤਰ ਕੀ ਬਣੇਗਾ। ਤਾਂ ਉੱਤਰ ਤੁਸੀਂ ਜਾਣੋ ਫਿਰ ਹੁਣ। ਪਹਿਲਾ ਹੈਗਾ, which of the following disease cured using antibiotic? ਤਾਂ ਕਿਹੜੀ ਇਹਨਾਂ ਵਿੱਚੋਂ ਕਿਹੜੀ ਬਿਮਾਰੀ ਨੂੰ ਠੀਕ ਕਰਨ ਲਈ ਪ੍ਰਤੀਜੈਵਿਕ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ? ਕਹਿੰਦੇ ਕਿਹੜੀ ਬਿਮਾਰੀ ਹੈ ਇਹਨਾਂ ਦੇ ਵਿੱਚੋਂ ਜਿਹੜੀ ਪ੍ਰਤੀ ਇੱਕ ਜੈਵਿਕ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ? ਪਹਿਲਾ ਜੀ ਕਹਿੰਦੇ ਏਡਜ਼ ਹੈ, ਫਿਰ ਡੇਂਗੂ ਕਹਿੰਦੇ ਆ, ਡੇਂਗੂ ਆ ਜੀ, ਫਿਰ ਕਹਿੰਦੇ ਟਾਈਫਾਈਡ ਆ ਜੀ, ਫਿਰ ਕਹਿੰਦੇ ਮਲੇਰੀਆ। ਤਾਂ ਕਿਹੜੀ ਬਿਮਾਰੀ ਨੂੰ ਠੀਕ ਕਰਨ ਲਈ ਪ੍ਰਤੀਜੈਵਿਕ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਆ? ਤਾਂ ਪ੍ਰਤੀਜੈਵਿਕ ਦਵਾਈਆਂ ਦੀ ਵਰਤੋਂ ਜਿਹੜਾ ਠੀਕ ਕਰਨ ਲਈ ਉਹ ਵਰਤੀ ਜਾਂਦੀ ਹੈ ਜੀ। ਇਕਿਆਸੀ ਦਾ ਆਪਣੇ ਕੋਲ ਉੱਤਰ ਬਣਦਾ ਟਾਈਫਾਈਡ ਹੈ ਜੀ, ਟਾਈਫਾਈਡ ਬਣਦਾ ਇਹ। ਪ੍ਰਤੀਜੈਵਿਕ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ ਟਾਈਫਾਈਡ ਦੇ ਲਈ। ਅੱਗੇ ਹੈਗਾ ਬਿਆਸੀ, ਡਬਲ ਰੋਟੀ ਤਿਆਰ ਕਰਨ ਦੌਰਾਨ ਗੈਸ ਬਣਦੀ ਹੈ: Oxygen, nitrogen, carbon dioxide, sulphur dioxide. Double ਰੋਟੀ ਤਿਆਰ ਕਰਨ ਦੌਰਾਨ ਜਿਹੜੀ ਗੈਸ ਕਿਹੜੀ ਬਣਦੀ ਹੈ ਜੀ? ਤਾਂ ਬਿਆਸੀ ਦਾ ਆਪਣੇ ਕੋਲ ਢੁਕਵਾਂ ਉੱਤਰ ਕੀ ਬਣਦਾ? ਬੀ ਬਣਦਾ ਜੀ, ਕਾਰਬਨ ਡਾਈਆਕਸਾਈਡ ਬਣਦੀ ਹੈ ਜੀ। ਡਬਲ ਰੋਟੀ ਤਿਆਰ ਕਰਨ ਦੇ ਦੌਰਾਨ ਜਿਹੜੀ ਗੈਸ ਬਣਦੀ ਆ, ਉਹ ਬਣਦੀ ਹੈਗੀ ਕਾਰਬਨ ਡਾਈਆਕਸਾਈਡ ਬਣਦੀ ਆ। The gas released during the preparation of bread is, ਤਾਂ ਕਿਹੜੀ ਬਣਦੀ ਹੈ? ਕਾਰਬਨ ਡਾਈਆਕਸਾਈਡ ਬਣਦੀ ਆ।
ਅਗਲਾ ਸਵਾਲ ਜੀ, ਬਹੁਤ ਵਿਦਿਆਰਥੀਆਂ ਨੂੰ ਆਉਂਦਾ ਹੋਣਾ, ਕਈਆਂ ਨੂੰ ਨਹੀਂ ਵੀ ਨਹੀਂ ਆਉਂਦਾ ਹੋਣਾ। ਅੰਤਰਰਾਸ਼ਟਰੀ ਯਾਨੀ ਕਿ ਇੰਟਰਨੈਸ਼ਨਲ ਬਾਇਓਡਾਇਵਰਸਿਟੀ ਆ, International biodiversity is celebrated on, ਕਦੋਂ ਸੈਲੀਬ੍ਰੇਟ ਕੀਤਾ ਜਾਂਦਾ ਜੀ ਜਿਹੜਾ ਅੰਤਰਰਾਸ਼ਟਰੀ ਜੈਵ ਵਿਭਿੰਨਤਾ ਦਿਵਸ ਆਪਾਂ ਪੰਜਾਬੀ ਚ ਕਹਾਂਗੇ। ਅੰਤਰਰਾਸ਼ਟਰੀ ਜਿਹੜਾ ਜੈਵ ਵਿਭਿੰਨਤਾ ਦਿਵਸ ਹੈ ਕਦ ਮਨਾਇਆ ਜਾਂਦਾ ਜੀ? ਇੱਕੀ ਮਾਰਚ ਨੂੰ। ਅਗਲਾ ਹੈ ਸਤਾਰਾਂ ਮਾਰਚ ਨੂੰ, ਸਤਾਰਾਂ ਜੂਨ ਨੂੰ, ਅਗਲਾ ਹੈ ਬਾਈ ਅਪ੍ਰੈਲ ਨੂੰ ਤੇ ਡੀ ਹੈ ਬਾਈ ਮਈ ਨੂੰ। ਤਾਂ ਜਿਹੜਾ ਬਾਇਓਡਾਇਵਰਸਿਟੀ ਸੈਲੀਬ੍ਰੇਟਡ ਕੀਤਾ ਜਾਂਦਾ ਅੰਤਰਰਾਸ਼ਟਰੀ ਜੈਵ ਵਿਭਿੰਨਤਾ ਦਿਵਸ, ਇਹ ਕੀਤਾ ਜਾਂਦਾ ਜੀ ਬਾਈ ਮਈ ਨੂੰ। ਜਿਹੜੇ ਵੀ ਵਿਦਿਆਰਥੀਆਂ ਨੇ ਬਾਈ ਮਈ ਤੇ ਟਿਕ ਕੀਤਾ ਉਹਨਾਂ ਦਾ ਜਵਾਬ ਬਿਲਕੁਲ ਦਰੁਸਤ ਤੇ ਢੁਕਵਾਂਗਾ, ਬਿਲਕੁਲ ਠੀਕ ਜਿਹੜਾ ਜਵਾਬ ਉਹਨਾਂ ਦਾ ਜਾਪ ਰਿਹਾ ਹੈਗਾ। ਚੁਰਾਸੀ ਸਵਾਲ ਤੁਹਾਡੀ ਨਜ਼ਰ ਵੱਲ ਕੀ ਕਹਿ ਰਿਹਾ ਜੀ? ਰੈੱਡ ਡਾਟਾ ਬੁੱਕ ਅਜਿਹੀ ਕਿਤਾਬ ਹੈ ਜੋ ਸਾਰੇ ਦਾ ਰਿਕਾਰਡ ਰੱਖਦੀ ਹੈ। ਕਾਹਦਾ ਰਿਕਾਰਡ ਰੱਖਦੀ ਆ? ਸਥਾਨਕ ਪ੍ਰਜਾਤੀਆਂ ਦਾ ਰਿਕਾਰਡ ਰੱਖਦੀ ਆ, ਅਲੋਪ ਹੋ ਚੁੱਕੀਆਂ ਪ੍ਰਜਾਤੀਆਂ ਦਾ ਰਿਕਾਰਡ ਰੱਖਦੀ ਆ, ਜਾਂ ਫਿਰ ਖਤਰੇ ਦੇ ਕੰਢੇ ਤੇ ਪਹੁੰਚ ਚੁੱਕੀਆਂ ਪ੍ਰਜਾਤੀਆਂ ਦਾ ਰਿਕਾਰਡ ਰੱਖਦੀ ਆ, ਜਾਂ ਫਿਰ ਅਸੁਰੱਖਿਅਤ ਪ੍ਰਜਾਤੀਆਂ ਦਾ ਰਿਕਾਰਡ ਰੱਖਦੀ ਆ। ਤਾਂ ਰੈੱਡ ਡਾਟਾ ਬੁੱਕ ਅਜਿਹੀ ਕਿਤਾਬ ਆ ਜੋ ਸਾਰੇ ਦਾ ਕੀ ਕਰਦੀ ਆ? ਸਹੀ ਉੱਤਰ ਬਣਦਾ ਸੀ, ਸੀ ਉੱਤਰ ਬਣਦਾ ਜੀ। ਜਿਨ੍ਹਾਂ ਵਿਦਿਆਰਥੀਆਂ ਨੇ ਸੀ ਲਾਇਆ ਬਿਲਕੁਲ ਢੁਕਵਾਂ ਜਵਾਬ ਆ। ਖਤਰੇ ਦੇ ਕੰਢੇ ਤੇ ਪਹੁੰਚ ਚੁੱਕੀਆਂ ਪ੍ਰਜਾਤੀਆਂ ਦਾ ਰਿਕਾਰਡ ਰੱਖਦੀ ਆ। ਇਹ ਪਿਛਲੀ ਵਾਰੀ ਜਿਹੜਾ ਪੇਪਰ ਦੇ ਵਿੱਚ ਆਇਆ ਹੋਇਆ, ਮੈਰੀਟੋਰੀਅਸ ਦੇ ਪੇਪਰ ਵਿੱਚ ਆਇਆ ਹੋਇਆ ਹੈਗਾ, ਆਹੀ ਸਵਾਲ ਡਿੱਟੋ ਸਵਾਲ ਜਿਹੜਾ ਆਇਆ ਹੋਇਆ ਹੈਗਾ, ਚੁਰਾਸੀ ਦਾ ਸੀ ਸਵਾਲ ਜਿਹੜਾ ਬਣਦਾ ਗਾ। ਅੱਗੇ ਚੱਲਦੇ ਆਪਾਂ ਪਚਾਸੀ ਦੇ ਵੱਲ ਜੀ। ਇਹਨਾਂ ਵਿੱਚੋਂ ਕਿਹੜਾ ਜੀਵ ਦੋ ਲਿੰਗੀ ਹੈ? ਜਿਹੜਾ ਜੀਵ ਆ, ਵਨ ਆਫ the following ਜੀ, ਜਿਹੜਾ ਦੋ ਲਿੰਗੀ ਜੀਵ ਕਿਹੜਾ ਗਾ? ਜਿਹੜਾ ਕੇਂਚੂਆ ਜੀ ਕਹਿੰਦੇ, ਅਰਥਵਰਮ ਕੇਂਚੂਆ, ਜਾਂ ਫਿਰ ਕਹਿੰਦੇ ਹਾਈਡਰਾ, ਜਾਂ ਫਿਰ ਕਹਿੰਦੇ ਅੰਬੀਬਾ, ਜਾਂ ਫਿਰ ਕਹਿੰਦੇ ਖਮੀਰ, ਯੀਸਟ ਖਮੀਰ ਆ ਕਹਿੰਦੇ। ਕਿਹੜਾ ਜੀਵ ਆ ਜਿਹੜਾ ਦੋ ਲਿੰਗੀ ਹੈ ਜੀ? ਤਾਂ ਇਹ ਉੱਤਰ ਬਣ ਜਾਂਦਾ ਕੇਂਚੂਆ ਜੀ, ਜਿਹੜਾ ਕਿ ਦੋ ਲਿੰਗੀ ਆ ਕੇਂਚੂਆ। ਇਹਦਾ ਉੱਤਰ ਬਣ ਜਾਂਦਾ ਇਹ ਪਚਾਸੀਵੇਂ ਦਾ ਠੀਕ ਉੱਤਰ ਬਣ ਜਾਂਦਾ ਜਿਹੜਾ। ਆਪਾਂ ਆਖਰੀ ਪੜਾਅ ਵੱਲ ਵਧੇ ਹੋਏ ਸਵਾਲਾਂ ਦੀ ਜਿਹੜੀ ਉੱਤਰ ਕੁੰਜੀ ਜਿਹੜੀ ਚੱਲ ਰਹੀ ਆਪਣੀ ਵਿਗਿਆਨ ਦੇ ਹਿੱਸੇ ਵਾਲੀ। ਛਿਆਸੀਵਾਂ ਸਵਾਲ ਜੀ ਤੁਹਾਡੀ ਨਜ਼ਰ ਵੱਲ ਆ ਰਿਹਾ ਹੈਗਾ। ਛਿਆਸੀ ਸਵਾਲ ਕੀ ਕਹਿ ਰਿਹਾ ਜੀ? ਭਾਰਤ ਦਾ ਉਹ ਪੜਾਅ ਜਿਸ ਵਿੱਚ ਸਰੀਰ ਦੇ ਸਾਰੇ ਅੰਗਾਂ ਦੀ ਪਛਾਣ ਕੀਤੀ ਜਾ ਸਕਦੀ ਹੈ, ਮਾਫ ਕਰਨਾ ਭਰੂਣ ਦਾ, ਭਰੂਣ ਦਾ ਮਾਫ ਕਰਨਾ ਭਰੂਣ ਦਾ ਉਹ ਪੜਾਅ ਜਿਸ ਵਿੱਚ ਸਰੀਰ ਦੇ ਸਾਰੇ ਅੰਗਾਂ ਦੀ ਪਛਾਣ ਕੀਤੀ ਜਾ ਸਕਦੀ ਆ। ਤਾਂ ਭਰੂਣ ਦਾ ਉਹ ਕਿਹੜਾ ਪੜਾਅ ਜੀ ਜਿਹਦੇ ਵਿੱਚ ਸਰੀਰ ਦੇ ਸਾਰੇ ਅੰਗਾਂ ਦੀ ਪਛਾਣ ਕੀਤੀ ਜਾ ਸਕਦੀ ਆ? ਨਵਜਾਤ ਆ ਜੀ, ਨਿਊ ਬੋਰਨ ਬੇਬੀ ਆ, ਫਿਰ ਕਹਿੰਦੇ ਸਪਰਮ ਆ ਜੀ, ਸ਼ੁਕਰਾਣੂ ਆ, ਫਿਰ ਕਹਿੰਦੇ ਭਰੂਣ ਆਗਾ ਜੀ, ਫੋਇਟਸ, ਫਿਰ ਕਹਿੰਦੇ ਜ਼ਾਈਗੋਟ ਆ ਜੀ, ਜਾਂ ਫਿਰ ਯੁਗਮਜ ਆ, ਜਿਹਦੇ ਵਿੱਚ ਸਰੀਰ ਦੇ ਸਾਰੇ ਅੰਗਾਂ ਦੀ ਪਛਾਣ ਕੀਤੀ ਜਾ ਸਕਦੀ ਆ। ਤਾਂ ਇਹਦਾ ਠੀਕ ਉੱਤਰ ਬਣਦਾ ਸੀ ਜੀ, ਭਰੂਣ ਹੀ ਆ ਜੀ ਉਹ, ਜਿਹਦੇ ਵਿੱਚ ਸਰੀਰ ਦੇ ਸਾਰੇ ਅੰਗਾਂ ਦੀ ਪਛਾਣ ਹੋ ਜਾਂਦੀ ਆ, ਉਹ ਭਰੂਣ ਦੇ ਵਿੱਚ ਹੀ ਹੁੰਦੀ ਆ।
ਅੱਗੇ ਚੱਲਦੇ ਹਾਂ ਵਿਦਿਆਰਥੀਓ ਅਸੀਂ ਸਤਾਸੀ ਸਵਾਲ ਦੇ ਵੱਲ। ਸਤਾਸੀ ਸਵਾਲ ਕੀ ਹੈ ਤੁਹਾਡੀ ਨਜ਼ਰ ਦੇ ਵਿੱਚ? ਹੇਠ ਲਿਖਿਆਂ ਵਿੱਚੋਂ ਕਿਹੜਾ ਹਾਰਮੋਨ ਪਿਊਸ਼ ਗ੍ਰੰਥੀ ਆ? ਕਿਹੜਾ ਹਾਰਮੋਨ ਆ ਜਿਹੜਾ ਪਿਊਸ਼ ਗ੍ਰੰਥੀ ਆ? ਇਨਸੂਲਿਨ ਆ ਜੀ, ਐਸਟ੍ਰੋਜਨ ਆ, ਵਾਧਾ ਹਾਰਮੋਨ ਆ, ਥੈਰਾਸ ਥਾਇਰੋਕਸਿਨ ਆ। ਤਾਂ ਕਿਹੜਾ ਗਾ ਜਿਹੜਾ ਹਾਰਮੋਨ ਜਿਹੜਾ ਪਿਊਸ਼ ਗ੍ਰੰਥੀ ਆ? ਤੇ ਇਹ ਆਪਣਾ ਜਿਹੜਾ ਸਹੀ ਉੱਤਰ ਬਣਦਾ ਢੁਕਵਾਂ ਸਤਾਸੀ ਦਾ, ਉਹ ਬਣਦਾ ਸੀ, ਵਾਧਾ ਹਾਰਮੋਨ ਆ ਜੀ, ਗਰੋਥ ਹਾਰਮੋਨ ਆ ਜਿਹੜਾ ਕਿ ਪਿਊਸ਼ ਗ੍ਰੰਥੀ ਹੈਗਾ। ਅੱਗੇ ਹੈ ਅਠਾਸੀਵਾਂ ਸਵਾਲ ਤੁਹਾਡੀ ਨਜ਼ਰ ਦੇ ਵੱਲ, ਨਾਈਟ੍ਰੋਜਨ ਦਾ ਸਥਿਰੀਕਰਨ ਕਰਨ ਵਾਲੇ ਜੀਵਾਣੂ ਇਹਨਾਂ ਵਿੱਚੋਂ ਕਿਹੜੇ ਪੌਦੇ ਦੀ ਜੜ੍ਹਾਂ ਵਿੱਚ ਮੌਜੂਦ ਜਿਹੜਾ ਹੁੰਦਾ ਗਾ? ਨਾਈਟ੍ਰੋਜਨ ਦਾ ਸਥਿਰੀਕਰਨ ਵਾਲੇ ਜੀਵਾਣੂ ਵਿੱਚ ਕਿਹੜੇ ਪੌਦੇ ਦੀ ਜੜ੍ਹਾਂ ਵਿੱਚ ਮੌਜੂਦ ਹੁੰਦਾ? ਚਾਵਲ ਦੇ ਵਿੱਚ, ਸਰ੍ਹੋਂ ਦੇ ਵਿੱਚ, ਮਟਰ ਦੇ ਵਿੱਚ ਤੇ ਕਣਕ ਦੇ ਵਿੱਚ। ਤਾਂ ਕਿਹਦੇ ਵਿੱਚ? ਜਿਹੜਾ ਇੱਕ ਸਬਜ਼ੀ ਹੈਗੀ ਮਟਰ, ਇਹਨਾਂ ਚੋਂ ਤਾਂ ਕਿਹੜੇ ਜਿਹੜਾ ਪੌਦੇ ਦੀ ਜੜ੍ਹਾਂ ਵਿੱਚ ਮੌਜੂਦ ਹੁੰਦਾ ਜਿਹੜਾ ਸਥਿਰੀਕਰਨ ਕਰਨ ਵਾਲੇ ਜਿਹੜੇ ਜੀਵਾਣੂ ਇਹਨਾਂ ਵਿੱਚੋਂ? ਇਹ ਤਾਂ ਸਹੀ ਉੱਤਰ ਬਣਦਾ ਗਾ ਅਠਾਸੀ ਦਾ ਸੀ ਬਣਦਾ ਜੀ, ਮਟਰ। ਤਾਂ ਇਹ ਮਟਰ ਹੈ ਤੇ ਜਿਹੜੇ ਬੱਚਿਆਂ ਨੇ ਮਟਰ ਤੇ ਲਾਇਆ ਗਾ ਸੀ ਤੇ ਉਹਨਾਂ ਦਾ ਜਵਾਬ ਬਿਲਕੁਲ ਢੁਕਵਾਂ ਅਤੇ ਸਹੀ ਹੈ। ਅੱਗੇ ਚੱਲਦੇ ਹਾਂ ਵਿਦਿਆਰਥੀ ਅਸੀਂ ਉਨਾਨਵੇਂ ਸਵਾਲ ਵੱਲ। ਉਨਾਨਵੇਂ ਸਵਾਲ ਨੰਬਰ ਕੀ ਕਹਿ ਰਿਹਾ? ਰਸਾਇਣਿਕ ਖਾਦਾਂ ਦੀ ਵਰਤੋਂ ਕੀਤੇ ਬਿਨਾਂ ਫਸਲ ਉਗਾਉਣ ਦੇ ਢੰਗ ਨੂੰ ਕਹਿੰਦੇ ਨੇ। ਰਸਾਇਣਿਕ ਖਾਦਾਂ ਦੀ ਜਦੋਂ ਵਰਤੋਂ ਨਹੀਂ ਕਰਦੇ ਬਿਨਾਂ ਫਸਲ ਉਗਾਉਣ ਦੇ ਢੰਗ ਨੂੰ ਕੀ ਕਹਿੰਦੇ ਆ ਜੀ? ਜੈਵਿਕ ਖੇਤੀ ਕਹਿੰਦੇ ਆ, ਮਿਸ਼ਰਤ ਖੇਤੀ ਕਹਿੰਦੇ ਆ, ਫਸਲਾਂ ਦੀ ਅਦਲਾ ਬਦਲੀ, ਇਹਨਾਂ ਵਿੱਚੋਂ ਕੋਈ ਨਹੀਂ। ਰਸਾਇਣਿਕ ਖਾਦਾਂ ਦੀ ਵਰਤੋਂ ਕੀਤੇ ਬਿਨਾਂ ਫਸਲ ਉਗਾਉਣ ਦਾ ਜਿਹੜਾ ਢੰਗ ਹੁੰਦਾ ਗਾ, ਉਹ ਹੁੰਦਾ ਭਾਈ ਜੈਵਿਕ ਖੇਤੀ ਹੁੰਦਾ ਗਾ, ਔਰਗੈਨਿਕ ਫਾਰਮਿੰਗ ਹੁੰਦੀ ਹੈਗੀ। ਤੇ ਜਿਹੜਾ ਰਸਾਇਣਿਕ ਖਾਦਾਂ ਦੀ ਵਰਤੋਂ ਕੀਤੇ ਬਿਨਾਂ ਫਸਲ ਉਗਾਉਣ ਦੇ ਢੰਗ ਨੂੰ ਕਹਿੰਦੇ ਆ ਔਰਗੈਨਿਕ ਫਾਰਮਿੰਗ, ਜੈਵਿਕ ਖੇਤੀ ਕਹਿ ਦਿੱਤਾ ਜਾਂਦਾ ਗਾ। ਸੋ ਅੱਜ ਦਾ ਆਖਰੀ ਸਵਾਲ ਵਿਦਿਆਰਥੀਓ ਤੁਹਾਡੀ ਨਜ਼ਰ ਦੇ ਵੱਲ ਹੈ, ਵੇਖ ਰਹੇ ਹੋ ਤੁਸੀਂ, ਟੀਕਾ ਵੈਕਸੀਨ ਕਿਸ ਤੋਂ ਬਣਦੀ ਹੈ ਕਿ ਜੀ? ਟੀਕਾ ਵੈਕਸੀਨ ਕਿਸ ਤੋਂ ਬਣਦੀ ਹੈ ਜੀ? ਫੰਗਸ ਤੋਂ, ਉੱਲੀ ਤੋਂ, ਸੋਡੀਅਮ ਬੈਂਜੋਏਟ ਤੋਂ ਬਣਦੀ ਆ, ਯੀਸਟ ਖਮੀਰ ਤੋਂ ਬਣਦੀ ਆ, ਜਾਂ ਫਿਰ weak of dead micro organ ਜਿਹੜਾ ਖਮੀ ਕਮਜ਼ੋਰ ਜਾਂ ਮਰੇ ਹੋਏ ਸੂਖਮ ਜੀਵ ਤੋਂ ਬਣਦੀ ਹੈ ਜੀ ਕਹਿੰਦੇ, ਜਾਂ ਫਿਰ ਟੀਕਾ ਜਾਂ ਵੈਕਸੀਨ ਕਿਸ ਤੋਂ ਬਣਦੀ ਹੈਗੀ? ਤਾਂ ਇਹਦਾ ਸਹੀ ਤੇ ਢੁਕਵਾਂ ਉੱਤਰ ਜਿਹੜਾ ਬਣਦਾ ਡੀ, ਤੇ ਜਿਹੜਾ ਵੈਕਸੀਨ ਬਣਦੀ ਆ ਉਹ ਬਣਦੀ ਆ ਭਾਈ ਕਮਜ਼ੋਰ ਜਾਂ ਮਰੇ ਹੋਏ ਜਿਹੜੇ ਸੂਖਮ ਜੀਵ ਨੇ ਉਹਨਾਂ ਤੋਂ ਜਿਹੜੀ ਵੈਕਸੀਨ ਬਣਦੀ ਹੈਗੀ। ਇਹ ਸੀਗਾ ਜੀ ਸਾਡੇ ਤੁਹਾਡੇ ਸਾਹਮਣੇ ਉੱਤਰ ਕੁੰਜੀ ਜਿਹੜੀ ਆਪਾਂ ਰੱਖੀ ਆ ਵੀ ਕਿਹੜਾ ਜਵਾਬ ਦਰੁਸਤ ਬਣਦਾ, ਕਿਹੜੀ ਆਪਸ਼ਨ ਬਿਲਕੁਲ ਠੀਕ ਬਣਦੀ ਆ। ਆਸ ਉਮੀਦ ਆ ਤੁਸੀਂ ਬਹੁਤ ਧਿਆਨ ਦੇ ਨਾਲ ਸੁਣੀ ਹੋਊਗੀ ਤੇ ਆਪਣੇ ਪੇਪਰ ਦੇ ਨਾਲ ਨਾਲ ਮਿਲਾਨ ਜ਼ਰੂਰ ਕਰ ਲਿਆ ਹੋਣਾ, ਤਾਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਤੁਹਾਡੇ ਕਿੰਨੇ ਸਵਾਲ ਠੀਕ ਬਣਦੇ ਨੇ ਤੇ ਕਿੰਨੇ ਸਵਾਲ ਤੁਹਾਡੇ ਜਿਹੜੇ ਗਲਤ ਬਣਦੇ ਨੇ ਤੇ ਕਿੱਥੇ ਜੇ ਫਿਰ ਤੁਹਾਡੇ ਨੰਬਰ ਬਣਦੇ ਨੇ। ਇਹ ਜਾਂ ਇੱਕ ਵਿਦਿਆਰਥੀ ਨੂੰ ਜੱਜਮੈਂਟ ਹੋ ਜਾਂਦੀ ਹੁੰਦੀ ਹੈਗੀ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਸ਼ੇਅਰ ਵੀ ਕਰ ਦਿਓ ਅੱਗੇ, ਬੱਚੇ ਹੋਰ ਮਿਲਾ ਲੈਣਗੇ ਉੱਤਰ ਕੁੰਜੀ ਆਪਦੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਭਵਿੱਖ ਦੇ ਵਿੱਚ ਆਉਣ ਵਾਲੀ ਹਰ ਤਰ੍ਹਾਂ ਦੀ ਜਾਣਕਾਰੀ ਉਹ ਤੁਹਾਡੇ ਕੋਲ ਪਹੁੰਚੇ ਤੇ ਤੁਹਾਨੂੰ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਕਿਸੇ ਭਰਮ ਭੁਲੇਖੇ ਤੋਂ ਜਿਹੜਾ ਸੁਣਨ ਨੂੰ ਮਿਲਣ ਤੇ ਪਤਾ ਲੱਗ ਜੇ ਵੀ ਜਿਹੜੀ ਗੱਲ ਹੈ ਉਹ ਮਤਲਬ ਢੁਕਵੀਂ ਕਿਹੜੀ ਹੈਗੀ, ਇਸ ਮਕਸਦ ਲਈ ਜਿਹੜੀ ਵਰਤੀ ਜਾ ਰਹੀ ਹੈਗੀ। ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਇਹ ਉੱਤਰ ਕੁੰਜੀ ਦਾ ਮਿਲਾਨ ਕਰ ਸਕਦੇ ਹੋ। ਹੁਣ ਆਪਾਂ ਅੱਗੇ ਮੈਂ ਜਿਹੜੀ ਅਗਲੀ ਗਿਆਰ੍ਹਵੀਂ ਦੇ ਵਿੱਚ ਰਹਿੰਦੀ ਹੈ ਮੈਥ ਤੇ ਰੀਜਨਿੰਗ, ਉਹ ਲੈ ਕੇ ਹਾਜ਼ਰ ਹੋਵਾਂਗੇ ਤੇ ਨਾਲ ਨਾਲ ਦਸ ਜਿਹੜਾ ਨੌਵੀਂ ਦੀ ਕਿਰਿਆ ਵੀ ਚੱਲੀ ਜਾਊਗੀ, ਨਾਲ ਨਾਲ ਗਿਆਰ੍ਹਵੀਂ ਦੀ ਕਿਰਿਆ ਵੀ ਚੱਲੀ ਜਾਊਗੀ। ਸ਼ੁਕਰੀਆ ਜੀ, ਧੰਨਵਾਦ, ਮਿਹਰਬਾਨੀ।